ਹੋਰ ਸ਼ਰਮਾ, ਕੀ ਹਾਲ ਹੈ?
ਬਹੁਤ ਵਧੀਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਦੇਤਾ ਬਾਈਆਂ ਨੂੰ ਟਰੈਕਟਰ।
ਤੇ ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਤੇ ਸਾਰੇ ਭਰਾਵਾਂ ਨੂੰ ਬਾਈ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਤੇ ਅੱਜ ਬਾਈ ਨੂੰ ਨਵੇਂ ਸਾਲ ਤੇ ਆਪਾਂ ਗਿਫਟ ਦੇਤਾ, ਠੀਕ ਹੈ ਗੱਲ। ਭਰਾ ਮੇਰੇ ਨੂੰ ਇਹ ਆਏ ਸੀ ਆਪਣੇ ਕੋਲੇ ਲੁਧਿਆਣੇ ਦੇ ਕੋਲੋਂ। ਕਿਹੜਾ ਪਿੰਡ ਆ ਭਾਜੀ?
ਰਸੀਦ ਪਿੰਡ।
ਰਸੀਦ ਪਿੰਡ ਕੇ ਕਿੱਥੇ ਜੇ ਪੈ ਗਿਆ ਇਹ?
ਰਾਏਕੋਟ ਕੋਲ ਜੀ।
ਰਾਏਕੋਟ ਕੋਲੇ ਬਾਈ ਨੂੰ ਕਰਤਾ ਆਪਾਂ ਗਿਫਟ, ਠੀਕ ਹੈ ਗੱਲ। ਖੁਸ਼ੀ ਨਾਲ ਟਰੈਕਟਰ ਦਿੱਤਾ। ਦਿੱਤਾ ਪਤਾ ਕਿੰਨੇ ਦਾ? ਕਿੰਨੇ ਦਾ ਦਿੱਤਾ ਬਾਈ?
4 ਲੱਖ 5000।
ਕਿੰਨੇ ਦਾ?
4 ਲੱਖ 5।
4 ਲੱਖ 5000 ਦਾ ਤੇ 1000 ਕਰਾਂਗੇ ਬਾਈ ਛੋੜ। ਮੈਂ ਕਹਿੰਦਾ ਉਹਨਾਂ ਕੱਟਿਆਂ ਵਾਲੇ ਕਰਦੇ ਉਹਦਾ 5-400, 1000 ਰੁਪਇਆ ਆਪਾਂ ਛੋੜ ਕਰਾਂਗੇ। ਕੋਈ ਬੰਦਾ ਇੰਨੇ ਦਾ ਹਾਲੈਂਡ ਦੇ ਕੇ ਦਿਖਾਵੇ ਬਾਈ ਆਹ ਕੰਡੀਸ਼ਨ 'ਚ, ਜਿਹੜੇ ਕੰਡੀਸ਼ਨ 'ਚ ਆਪਾਂ ਦਿੱਤਾ। ਠੀਕ ਹੈ ਗੱਲ ਬਾਈ। ਆ ਲਓ ਜੀ, ਆਹ ਟਰੈਕਟਰ ਦੀ ਚਾਬੀ ਆ, ਛੱਲੇ 'ਚ ਵੀ ਹਾਲੈਂਡ ਆ ਬਾਈ। ਆ ਲਓ।
ਤਾਂ ਗਿਫਟ ਬਣਾਈ ਸੀ ਇੱਕ, ਦਿੱਤੀ ਨਹੀਂ, ਉਹ ਡੱਬਾ ਜਿਹਾ ਧਰੀ ਫਿਰਦਾ।
ਨਹੀਂ, ਇਹਦੇ ਵਿੱਚ ਗਿਫਟ ਆਪਾਂ ਗੱਲ ਨਹੀਂ ਕੀਤੀ। ਇਹ 1000 ਰੁਪਇਆ ਆਪਾਂ ਕਿਹਾ ਸੀ। ਲੈ ਪੁੱਤ ਫੋਟੋ ਖਿੱਚ। ਆ ਭਾਈ ਜੀ, ਨੇੜੇ ਆ।
ਚਲੋ ਜੀ, ਵਧਾਈਆਂ ਹੋਣ ਬਾਈਆਂ ਨੂੰ।
ਖੁਸ਼ ਆ ਬਾਈ?
ਖੁਸ਼, ਖੁਸ਼ ਜੀ।
ਹੈ ਜੀ, ਬਾਗੋ ਬਾਗੋ। ਲੈ ਬਾਈ, ਬਾਈ ਨੂੰ ਦੱਬ ਕੇ ਵਧਾਈਆਂ ਦਿਓ। ਤੇ ਅੱਜ ਆਪਾਂ ਟਰੈਕਟਰ ਦਿੱਤਾ ਬਾਈ ਨੂੰ 2011 ਮਾਡਲ, 3 ਸਪੀਡ, ਸਾਰਾ ਓਰੀਜਨਲ ਬਾਈ। ਠੀਕ ਹੈ ਗੱਲ, 4 ਲੱਖ ਤੇ 5000 ਦਾ ਕਿਉਂ ਦਿੱਤਾ, ਇਹ ਤੁਹਾਨੂੰ ਵੀ ਪਤਾ ਹੋਣਾ ਵੀਰੇ ਕਿ ਆਪਣੀ ਗੁੱਡੀ ਦਾ ਕਾਰਜ ਆ ਤੇ ਆਪਾਂ ਖੁਸ਼ ਹੋ ਕੇ ਬਾਈ ਵਰਗਿਆਂ ਨੂੰ ਟਰੈਕਟਰ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਬਾਈ ਇਹਨਾਂ ਨੂੰ ਵਾਧਾ ਕਰੇ, ਇਹਨਾਂ ਦੇ ਘਰੇ ਜਾ ਕੇ ਟਰੈਕਟਰ ਤੇ ਦੋ ਬਣਾਵੇ, ਦੂਜਾ ਵੀ ਮੈਥੋਂ ਲੈ ਕੇ ਜਾਣਾ।
ਠੀਕ ਹੈ।
ਹੋਰ ਤੋਂ ਨਾ ਲੈਣਾ।
ਓਕੇ।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।